Shiromani Akali Dal Badal Punjab ਦੇ ਮੁੱਖ ਮੰਤਰੀ Parkash Singh Badal ਦੇ ਵੱਲੋਂ ਤਰਨਤਾਰਨ ਦੇ ਸਾਬਕਾ ਵਿਧਾਇਕ ਅਕਾਲੀ ਪਾਰਟੀ ਹਰਮੀਤ Singh ਸੰਧੂ ਨੂੰ ਤਰਨਤਾਰਨ ਦੇ ਵਿਕਾਸ ਦੇ ਲਈ 124 ਕਰੋੜ ਤੋਂ ਵੱਧ ਦੀ ਗ੍ਰਾਂਟ ਦਿੱਤੀ ਗਈ ਸੀ ਤਾਂ ਕਿ ਤਰਨਤਾਰਨ ਨੂੰ ਚੰਡੀਗੜ੍ਹ ਵਰਗਾ ਬਣਾ ਦਿੱਤਾ ਜਾਵੇ। ਪਰ ਅੱਜ ਦੀ ਹੋਈ ਸਾਉਣ ਦੀ ਪਹਿਲੀ ਮੂਸਲਾਧਾਰ ਬਾਰਿਸ਼ ਨੇ ਚੰਡੀਗੜ੍ਹ ਨੂੰ ਡੁਬੋ ਦਿੱਤਾ ਤੇ ਜੋ ਵਿਕਾਸ ਸਾਹਮਣੇ ਆਇਆ ਉਹ ਲੋਕਾਂ ਦੇ ਸਾਹਮਣੇ ਹੈ। ਲੋਕਾਂ ਦੇ ਨਾਲ-ਨਾਲ ਐਮਐਲਏ ਡਾਕਟਰ ਧਰਮਵੀਰ ਅਗਨੀਹੋਤਰੀ ਦੇ ਮੁੰਡੇ ਨੇ ਵੀ ਇਸ ਦੇ ਬਾਰੇ ਬਿਆਨ ਦਿੱਤਾ। ਉਹਨਾਂ ਕਿਹਾ ਕਿ ਚੰਡੀਗੜ੍ਹ ਤਾਂ ਕੀ, ਇਹ ਤਾਂ ਤਰਨਤਾਰਨ ਵੀ ਨਹੀਂ ਲੱਗ ਰਿਹਾ। ਸਾਰਾ ਪੈਸਾ ਅਕਾਲੀ ਪਾਰਟੀ ਵਿਕਾਸ ਦੇ ਨਾਮ ਤੇ ਉੱਤੇ ਖਾ ਚੁੱਕੀ ਹੈ। ਸਿਰਫ ਆਪਣੇ ਘਰ ਦਾ ਹੀ ਵਿਕਾਸ ਕੀਤਾ, ਨਾ ਕਿ ਸ਼ਹਿਰ ਦਾ।
ਇਹ ਕਿਹੜਾ?
ਬਲਦੇਵ Singh ਆ ਜੀ, ਰਾਜਪੁਰ ਕਲੋਨੀ ਆ ਜੀ। ਹਾਲਾਤ ਬਹੁਤ ਹੀ ਵੇਖੋ, ਮਾਰੋ ਕੈਮਰਾ ਇੱਧਰ।
ਅੱਛਾ,
ਹਾਲਾਤ ਕੀ ਆ ਬਹੁਤ ਹੀ ਵੇਖੋ, ਤੁਹਾਡੇ ਸਾਹਮਣੇ ਹਾਲਾਤ ਤੁਸੀਂ ਦੇਖਦੇ ਪਏ ਹੋ। ਆ ਤੁਹਾਡੇ ਸਾਹਮਣੇ ਬੱਚੇ ਵੇਖ ਲਓ, ਸਕੂਲ ਦੇ ਹੈਲਪ ਮੰਗਦੇ ਪਏ ਆ ਲੰਘਣ ਵਾਸਤੇ, ਕੋਈ ਹਾਲ ਨਹੀਂ ਹੈਗਾ ਇੱਥੋਂ ਦਾ।
ਤੇ ਇਹ ਕਿਤਨਾ ਬੱਚੇ
ਪਾਣੀ ਵੇਖੋ ਖੜੋਤਾ ਪਿਆ ਗਲੀਆਂ ਦੇ ਵਿੱਚ।
ਇਹ
125 ਕਰੋੜ ਰੁਪਈਆ ਬਾਊ ਜੀ ਮੈਨੂੰ ਤਾਂ ਪਤਾ ਨਹੀਂ ਕਿੱਧਰ ਗਿਆ, ਬਾਕੀ ਪੈਸਾ ਲੱਗਾ ਨਹੀਂ ਕੋਈ ਵੀ ਇੱਥੇ ਲੱਗਦਾ।
ਪਾਣੀ ਡੁੱਬ ਗਿਆ।
ਹਾਂਜੀ ਹਾਂਜੀ।
ਚਲੋ ਜਨਾਬ।
ਠੀਕ ਆ, ਤੇ ਹਾਲਤ ਬੁਰਾ ਹੀ ਆ ਬਈ, ਹਾਲਤ ਬਹੁਤ ਬੁਰਾ ਹੀ ਆ, ਬਹੁਤ ਜ਼ਿਆਦਾ।
ਹਾਂਜੀ, ਕਿੰਨੇ ਕੁ ਹਾਲਾਤ ਮਾੜੇ ਆ?
ਮਤਲਬ ਜੋ ਬਾਰਿਸ਼ ਬੁਰਸ਼ ਦੀ ਹਾਲਤ ਕਾਫੀ, ਮਤਲਬ ਕਾਫੀ ਆ, ਮਤਲਬ ਦਿੱਕਤ ਆਉਂਦੀ ਲੰਘਣ ਲੱਗਿਆ। ਚੰਡੀਗੜ੍ਹ ਤਾਂ ਨਹੀਂ, ਮਤਲਬ ਚੰਡੀਗੜ੍ਹ ਤਰਨਤਾਰਨ ਮੈਨੂੰ ਚੱਜ ਨਾਲ ਲੱਗ ਰਿਹਾ।
ਠੀਕ ਹੈ ਜੀ, ਜਿਹੜਾ 100 ਕਿੰਨੇ ਕਰੋੜ ਆਇਆ ਜੀ, ਇਹਦੀ ਇਨਫੋਰਮੇਸ਼ਨ ਤੁਹਾਨੂੰ ਮੈਂ ਦੱਸਿਆ 30 ਤਰੀਕ ਨੂੰ ਦਊਂਗਾ, ਐਗਜ਼ੈਕਟ ਕਿੰਨੇ ਪੈਸੇ ਆਏ ਤੇ ਕਿੰਨੇ ਦਾ ਇਹਨਾਂ ਨੇ ਘਪਲਾ ਕੀਤਾ।
25 125 ਕਰੋੜ।
ਅੱਜ ਜਦੋਂ ਅਸੀਂ ਘਰੋਂ ਨਿਕਲਦੇ ਹਾਂ, ਇਹੋ ਚੀਜ਼ ਵੇਖਣ ਦੇ ਹਾਂ ਕਿ ਲੋਕਾਂ ਦੇ ਘਰਾਂ ਦੇ ਵਿੱਚ, ਦੁਕਾਨਾਂ 'ਚ ਪਾਣੀ ਸਬਜ਼ੀਆਂ ਵਾਲੀਆਂ ਚਲੇ ਗਿਆ ਵਾ। ਇਹਨਾਂ ਨੇ ਜਿਹੜਾ ਸਟਰੋਮ ਸੀਵਰ ਪਾਇਆ ਵਾ ਨਾ, ਬੇਸਿਕਲੀ ਉਹਦੀ ਕੋਈ ਲੈਵਲਿੰਗ ਨਹੀਂ ਕੀਤੀ, ਫਟਾਫਟ ਪਾ ਕੇ ਅੱਧਿਆਂ ਛੱਡਤਾ। ਜਿੱਥੇ ਉਹਨਾਂ ਨੇ ਉਹਦਾ ਨਿਕਾਸ ਸੀ, ਉੱਥੇ ਜਾ ਕੇ ਵੇਖੋ ਉਹਦਾ ਨਿਕਾਸ ਨਹੀਂ ਹੁੰਦਾ। ਉਹੀ ਕਾਰਨ ਹੈ ਉਹ ਪਾਣੀ ਵਾਪਸ ਆ ਰਿਹਾ ਵਾ ਲੋਕਾਂ ਦੀਆਂ ਦੁਕਾਨਾਂ ਦੇ ਵਿੱਚ।
ਸਿਸਟਮ ਨਾਲ ਨਹੀਂ ਪਿਆ।
ਇਹ ਸਿਸਟਮ ਇਹਨਾਂ ਦੇ ਸਿਸਟਮ ਨਾਲ ਪਿਆ ਵਾ, ਜਿਹੜਾ ਸਿਸਟਮ ਨਾਲ ਚਾਹੀਦਾ ਸੀ ਉਸ ਸਿਸਟਮ ਨਾਲ ਨਹੀਂ ਪਿਆ।
ਤੇ ਸਰ ਹੁਣ ਆਪਣੀ ਜਿਵੇਂ ਕਾਂਗਰਸ ਕਾਜ ਦੇ ਕੋਈ ਗ੍ਰਾਂਟਾਂ ਹੁੰਦੀ ਤੇ ਇਹਨੂੰ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਕੀ ਲੱਗੇਗਾ ਸ਼ਹਿਰ ਆਪਣਾ?
ਸਰ, ਤਰਨਤਾਰਨ ਤਰਨਤਾਰਨ ਹੀ ਲੱਗੂਗਾ, ਗੁਰੂ ਅਰਜਨ ਦੇਵ ਦੀ ਨਗਰੀ ਆ, ਇਹਨੂੰ ਅਸੀਂ ਖੂਬਸੂਰਤ ਬਣਾਵਾਂਗੇ। ਅਸੀਂ ਮੁਕਾਬਲਾ ਚੰਡੀਗੜ੍ਹ ਜਾਂ ਬੈਂਗਲੌਰ ਨਾਲ ਨਹੀਂ ਕਰਦੇ। ਪਹਿਲਾਂ ਦੇ ਜਿਹੜੇ ਇਹਨਾਂ ਦੀਆਂ ਨਲਾਇਕੀਆਂ ਵਾ, ਉਹਨਾਂ ਨੂੰ ਦੂਰ ਕਰਾਂਗੇ, ਉਹਦੇ 'ਚ ਹੀ ਕਾਫੀ ਹੱਦ ਤੱਕ ਲੱਗ ਜਾਣਾ ਵਾ। ਇੱਕ ਮੇਰੀ ਬੇਨਤੀ ਆ ਤੁਹਾਨੂੰ ਪ੍ਰੈਸ ਦੇ ਵੀਰਾਂ ਨੂੰ, ਤੁਸੀਂ ਭਰਾ ਜੀ ਮੇਰੇ, ਕਿ ਹੁਣ ਜੋ ਕਵਰ ਕਰ ਲਓ ਤੁਸੀਂ ਪਾਣੀ ਖੜਾ, ਸਾਲ ਬਾਅਦ ਫਿਰ ਦੇਖਿਓ ਜਦੋਂ ਅਗਲੀ ਮੌਨਸੂਨ ਆਊਗੀ, ਪਰਮਾਤਮਾ ਕਿਰਪਾ ਹੀ ਕਰੂਗਾ, ਇਹੋ ਜਿਹੇ ਹਾਲਾਤ ਨਹੀਂ ਹੁੰਦੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web TV.
Audio Jungle.